ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਸੀ ਖੰਨੇ ਦੀ ਮਕੈਨੀਕਲ ਵਰਲਡ ਵਾਲਿਆਂ ਦੇ, ਜਿੱਥੇ ਜਰਮਨ ਮਸ਼ੀਨਾਂ ਦੇ ਨਾਲ ਕਾਰਾਂ ਦੀ ਸਰਵਿਸ ਕੀਤੀ ਜਾਂਦੀ ਹੈ। ਤੇ ਇੱਕ ਝਾਤ ਮਾਰ ਲਓ ਤੁਸੀਂ ਵੀ, ਇਹ ਜਿਹੜਾ ਸਾਰਾ ਇਹਨਾਂ ਦਾ ਮਕੈਨੀਕਲ ਵਰਲਡ ਆ, ਇਹ ਪਿੰਡ ਰਸੂਲੜਾ ਮਲੇਰਕੋਟਲਾ ਰੋਡ ਖੰਨੇ ਹੈ। ਤੇ ਆਓ ਆਪਾਂ ਅੰਦਰ ਚੱਲਦੇ ਹਾਂ, ਇਹਨਾਂ ਦੇ ਓਨਰਾਂ ਨਾਲ ਗੱਲਬਾਤ ਕਰਦੇ ਵੀ ਇੱਥੇ ਕੀ ਵਿਸ਼ੇਸ਼ ਅ, ਹੈਗਾ, ਤੇ ਉਹ ਸਾਰੀ ਗੱਲਬਾਤ ਆਪਾਂ ਇੱਥੋਂ ਦੇ ਓਨਰਾਂ ਨਾਲ ਕਰਾਂਗੇ। ਤੇ ਤੁਸੀਂ ਝਾਤ ਮਾਰ ਹੀ ਸਕਦੇ ਹੋ ਵੀ ਅੰਦਰ ਅ, ਕਿੰਨੀ ਵੱਡੀ ਗਿਣਤੀ ਦੇ ਵਿੱਚ ਕਾਰਾਂ ਨੇ ਜਿਹੜੀਆਂ ਉਹ ਖੜੀਆਂ ਨੇ ਸਰਵਿਸ ਵਾਸਤੇ। ਤੇ ਕਿਉਂਕਿ ਲੋਕਾਂ ਦਾ ਇੱਕ ਵਿਸ਼ਵਾਸ ਬਣਿਆ ਹੋਇਆ ਇਹਨਾਂ ਦੇ ਉੱਤੇ, ਤਾਂ ਕਰਕੇ ਆਉਂਦੇ ਨੇ। ਬਾਕੀ ਇਹਨਾਂ ਦੇ ਓਨਰ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਲੋਕ ਤੁਹਾਡੇ ਕੋਲ ਕਿਉਂ ਆਉਣ, ਤੁਹਾਡੇ ਕੋਲ ਕੀ ਵੱਖਰਾ ਹੈ। ਸਤਿ ਸ੍ਰੀ ਅਕਾਲ ਜੀ, ਹੋਰ ਚੜ੍ਹਦੀ ਕਲਾ ਜੀ, ਠੀਕ ਹੋ? ਅੱਛਾ, ਅਸੀਂ ਆਏ ਸੀ ਤੁਹਾਡੇ ਕੋਲ ਆਪਣੀ ਗੱਡੀ ਦੀ ਸਰਵਿਸ ਕਰਾਉਣ ਵਾਸਤੇ ਤੇ ਸਾਨੂੰ ਬੜਾ ਵਧੀਆ ਲੱਗਿਆ। ਅ, ਤੇ ਦੂਜੀ ਗੱਲ ਇਹ ਆ ਕਿ ਅਸੀਂ ਚਾਹੁੰਦੇ ਸੀ ਅ, ਵੀ ਲੋਕ ਤੁਹਾਡੇ ਕੋਲ ਕਿਉਂ ਆਉਣ ਆਪਣੀਆਂ ਗੱਡੀਆਂ ਦੀ ਸਰਵਿਸ ਕਰਾਉਣ ਵਾਸਤੇ, ਤੁਹਾਡੇ ਕੋਲ ਅਜਿਹਾ ਕੀ ਵਿਸ਼ੇਸ਼ ਟੈਕਨੋਲੋਜੀ ਆ ਜਿਹੜੀ ਵੀ ਲੋਕ ਤੁਹਾਡੇ ਤੇ ਵਿਸ਼ਵਾਸ ਕਰਨ?
Thank you, thank you sir.
ਅੱਛਾ, ਡੀ ਕਾਰਬਨ ਦੇ ਨਾਲ ਦ- ਵਧੀਆ।
ਬਿਲਕੁਲ, ਦੋ ਕਿਲੋਮੀਟਰ ਦੀ ਐਵਰੇਜ ਵੱਧਦੀ ਹੈ, ਇਹ ਪੈਕੇਜ 'ਚ ਨੇ। ਉਸ ਤੋਂ ਬਾਅਦ ਕੂਲੈਂਟ ਵਾਲੀ ਮਸ਼ੀਨ ਹੈ ਜੀ ਸਾਡੇ ਕੋਲ ਥ੍ਰੀ ਡੀ ਜਿਹੜੀ ਹੈਗੀ ਹੈ, ਵਧੀਆ ਅਲਾਈਨਮੈਂਟ ਹੈ, ਟਾਇਰ ਚੇਂਜਰ ਹੈ, ਬੈਲੈਂਸਿੰਗ ਹੈ ਔਰ ਸਟੀਮ ਵਾਸ਼ਰ, ਜਿੰਨਾ ਗੱਡੀ ਦੀ ਤੁਹਾਡੀ ਅੰਦਰੋਂ ਬਿਲਕੁਲ ਕਲੀਨ ਜਿਹੜਾ ਸਾਰਾ ਇੰਟੀਰੀਅਰ ਹੋ ਜਾਂਦਾ ਹੈ।
ਅੱਛਾ ਅੱਛਾ, ਇੱਕ ਛੱਤ ਥੱਲੇ ਹੀ ਸਾਰਾ ਕੁਝ ਹੈ।
ਔਰ ਇੱਕ ਛੱਤ ਥੱਲੇ ਤੁਹਾਡੀ ਗੱਡੀ ਦਾ ਪੈਂਚਰ ਵੀ ਲੱਗ ਜਾਏਗਾ ਔਰ ਇਹਦੇ ਵਿੱਚ ਨਾਈਟ੍ਰੋਜਨ ਪਵਾ ਲਓ, ਏਅਰ ਪਵਾ ਲਓ, ਬਿਲਕੁਲ ਇਕੁਅਲ ਜਿਹੜਾ ਹੈ ਟਾਇਰਾਂ ਵਿੱਚ ਪੈਂਦੀ ਆ। ਔਰ ਹਾਈ ਟੈਕ ਜਿਹੜੀਆਂ ਨੇ ਅ, ਲਿਫਟਾਂ ਨੇ ਜਿਨ੍ਹਾਂ ਦੇ ਉੱਤੇ ਕੰਮ ਹੁੰਦਾ ਹੈ।
ਅੱਛਾ, ਹਾਈ ਟੈਕ ਲਿਫਟਾਂ ਵੀ ਨੇ ਤੁਹਾਡੇ ਕੋਲ।
ਹਾਂ, ਔਰ ਜਿਹੜੀ ਸਾਡੇ ਕੋਲ ਏਸੀ ਵਾਲੀ ਹੈ, ਉਹਰੇ ਤੁਹਾਡੀ ਗੱਡੀ ਦੀ ਏਸੀ ਦੀ ਰਿਕਵਰ ਕਰਦੇ ਹਾਂ ਅਸੀਂ ਗੈਸ।
ਅੱਛਾ, ਰਿਕਵਰ।
ਰਿਕਵਰ ਵੀ ਕਰਦੇ ਹਾਂ, ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹ ਰਿਕਵਰ ਕਰਦੀ ਹੈ। ਔਰ ਇਹਦੇ ਵਿੱਚ ਸਾਰਾ ਜਿਹੜਾ ਹੈਗਾ ਪ੍ਰੈਸ਼ਰ ਚੈੱਕ ਕੀਤਾ ਜਾਂਦਾ ਹੈ ਔਰ ਇਹ ਬਿਨਾਂ ਖੋਲੇ ਤੋਂ ਡੈਸ਼ਬੋਰਡ ਹੈ, ਇਹਦੀ ਸਰਵਿਸ ਵੀ ਕਰਦੀ ਹੈ।
ਅੱਛਾ, ਬਿਨਾਂ ਡੈਸ਼ਬੋਰਡ ਖੋਲੇ।
ਬਿਨਾਂ ਡੈਸ਼ਬੋਰਡ ਖੋਲੇ ਉਹਦੀ ਸਰਵਿਸ ਕਰਦੀ ਹੈ ਔਰ ਇਹਦਾ ਸਾਰਾ ਲਾਈਵ ਚੱਲਦਾ ਹੈ। ਔਰ ਇਹ ਬਿਲਕੁਲ ਜਿਹੜੀ ਹੈਗੀ ਹੈ ਇੰਨੀ ਕੁ ਮਤਲਬ ਬੈਸਟ ਹੈ, ਤੁਹਾਡੇ ਪੈਸੇ ਤਾਂ ਬਚਦੇ ਹੀ ਬਚਦੇ ਨੇ।
ਅੱਛਾ, ਲਾਈਵ।
ਸਾਰਿਆਂ ਤੋਂ ਵਧੀਆ ਮਤਲਬ ਜਿਹੜਾ ਹੈਗਾ ਏਸੀ ਦਾ ਵਰਕ ਜਿਹੜਾ ਹੈਗਾ, ਗਰਮੀਆਂ ਵਿੱਚ ਤੁਹਾਨੂੰ ਪਤਾ ਕਿੰਨੀ ਲੋੜ ਪੈਂਦੀ ਹੈ। ਅਸੀਂ ਇੱਥੇ ਸਪੈਸ਼ਲੀ ਗੱਡੀਆਂ ਦੇ ਜਿਹੜੇ ਹੈਗੇ ਨੇ ਲਾਈਟਾਂ ਦਾ, ਜਿਹੜੀਆਂ ਹੁਣ ਅੱਗੇ ਚੱਲਣੀਆਂ ਨੇ, ਲਾਈਟ ਵਧਾਉਣ ਵਾਸਤੇ ਵੀ ਸਾਡੇ ਕੋਲ ਸੁਵਿਧਾ ਹੈ।
ਬਿਲਕੁਲ। ਅੱਛਾ।
ਔਰ ਬਕਾਇਦਾ ਰਿਲੇ ਲਾਉਂਦੇ ਆ, ਉਹ ਪਾਉਂਦੇ ਆ। ਇਹ ਬੈਟਰੀ ਬੂਸਟਰ ਹੈ ਜਿਹੜਾ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਆਪਣੀ ਗੱਡੀ ਦੀ ਪੂਰੀ ਬੈਟਰੀ ਚਾਰਜ ਕਰ ਦਿੰਦਾ, ਪੂਰੀ ਰਾਤ ਲਾਉਣ ਦੀ ਲੋੜ ਨਹੀਂ।
ਅੱਛਾ ਅੱਛਾ, ਪੂਰੀ ਰਾਤ ਲਾਉਣ ਦੀ ਲੋੜ ਨਹੀਂ, ਪੰਦਰਾਂ ਵੀਹ ਮਿੰਟ ਦੇ ਵਿੱਚ।
ਨੋ, ਪੰਦਰਾਂ ਵੀਹ ਮਿੰਟ ਚ।
ਠੀਕ ਹੈ,
ਅਰੇ ਪਲੱਗ ਕਲੀਨਰ ਹੈ ਜਿਹੜਾ ਤੁਹਾਡੀ ਗੱਡੀ ਦੀ ਪਲੱਗ ਬਿਲਕੁਲ ਜਿਹੜਾ ਬ੍ਰਾਂਡ ਨਿਊ ਕਰ ਦੇਗਾ, ਬਿਲਕੁਲ ਨਿਊ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਐਸੀ ਟੈਕਨੋਲੋਜੀ ਹੈ।
ਬ੍ਰਾਂਡ ਨਿਊ ਕਰ ਦਿੰਦਾ। ਸੋ ਦੋਸਤੋ ਮਾਰ ਲਓ ਨਿਗਾਹ ਕਿ ਇਹਨਾਂ ਕੋਲ ਬੈਟਰੀ ਵਾਸਤੇ ਵੀ ਤੇ ਪਲੱਗ ਕਲੀਨਰ ਵੀ ਜਿਹੜੇ ਜਰਮਨ ਟੈਕਨੋਲੋਜੀ ਦੇ ਨੇ।
ਇਹ ਇੰਜੈਕਟਰ ਹੈ ਜੀ।
ਦੁਨੀਆ ਭਰ ਦੇ ਵਿੱਚ ਜਰਮਨ ਟੈਕਨੋਲੋਜੀ ਆ ਜਿਹੜੀ ਮਸ਼ੀਨਾਂ ਦੇ ਵਿੱਚ ਤੇ ਗੱਡੀਆਂ ਦੇ ਵਿੱਚ ਮੰਨੀ ਹੋਈ ਆ। ਤੁਸੀਂ ਕਿਸੇ ਵੀ ਜ਼ਿਆਦਾਤਰ ਫੈਕਟਰੀਆਂ ਜਿਹੜੀਆਂ ਮਲਟੀ ਬ੍ਰਾਂਡ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕਦੇ ਨਿਗਾਹ ਮਾਰ ਕੇ ਦੇਖੋ, ਜ਼ਿਆਦਾਤਰ ਮਸ਼ੀਨਰੀ ਜਰਮਨ ਦੀ ਹੁੰਦੀ ਆ। ਸੋ ਇਹਨਾਂ ਕੋਲ ਵੀ ਜਰਮਨ ਦੀ ਮਸ਼ੀਨਰੀ ਆ ਜਿਹੜੀ ਮੌਜੂਦ ਆ, ਤੇ ਇਹਦੇ ਬਾਰੇ ਵੀ ਥੋੜਾ ਜਿਹਾ।
ਇਹ ਇਹ ਜੈਕ ਹੈ ਜੀ, ਇੰਜਣ ਤਾਰਨ ਦੀ ਸੁਵਿਧਾ, ਇੰਜਣ ਤਾਰਦੀ ਹੈ ਥੱਲਿਓ, ਹਾਈਡ੍ਰੋਲਿਕ ਹੈ।
ਅੱਛਾ, ਯਾਨੀ ਕਿ ਧੱਕਾ ਮੁੱਕੀ ਵਾਲਾ ਕੋਈ ਕੰਮ ਨਹੀਂ ਹੈ ਨਾ, ਪੂਰਾ ਟੈਕਨੋਲੋਜੀ ਦੇ ਨਾਲ।
ਨਾ ਨਾ ਨਾ, ਧੱਕਾ ਮੁੱਕੀ ਵਾਲਾ ਨਹੀਂ। ਹਾਂਜੀ ਹਾਂਜੀ। ਇਹ ਆਪਣੀ ਲਿਫਟ ਹੈ ਜੀ, ਮੇਰੇ ਉੱਤੇ ਗੱਡੀ ਸਾਰੀ ਆਪਾਂ ਚੱਕ ਕੇ ਗੱਡੀ ਦਾ ਸਸਪੈਂਸ਼ਨ ਸਾਰਾ ਚੈੱਕ ਕਰਦੇ ਹਾਂ ਅਸੀਂ।
ਤੇ ਇੱਧਰ ਸਸਪੈਂਸ਼ਨ।
ਅਸੀਂ ਤੁਹਾਨੂੰ ਦੱਸੀਏ ਵੀ ਪੈਂਤੀ ਸੌ ਰੁਪਈਏ ਦੇ ਵਿੱਚ ਡੀ ਕਾਰਬਨ, ਅਸੀਂ ਆਇਲ ਵੀ ਅਸੀਂ ਫੁੱਲੀ ਸਿੰਥੈਟਿਕ ਮੋਬਲ ਦਾ ਪਾਣਾ, ਮੋਬਲ ਦਾ ਅਸੀਂ ਦੇਣਾ, ਏਅਰ ਫਿਲਟਰ ਅਸੀਂ ਦੇਣਾ, ਆਇਲ ਫਿਲਟਰ ਅਸੀਂ ਦੇਣਾ, foam wash, steam wash, interior cleaning, brake oil top up ਕਰਨਾ, ਕੂਲੈਂਟ ਟੌਪ ਅਪ ਕਰਨਾ, ਨਾਈਟ੍ਰੋਜਨ ਫਿਲਿੰਗ ਹੈ, ਸਰਵਿਸ ਲੇਬਰ, ਲੁਬਰੀਕੇਸ਼ਨ, ਟਾਇਰਾਂ ਨੂੰ ਅੱਗੇ ਸਾਫ਼ ਕਰਕੇ ਕਲੀਨ ਕਰਕੇ ਉੱਤੇ ਗਰੀਸ ਪਾਣੀ ਹੈ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਇਸ ਤੋਂ ਇਲਾਵਾ ਅਸੀਂ ਇਸ ਦੇ ਵਿੱਚ ਪੈਕੇਜ ਦੇ ਵਿੱਚ ਤੁਹਾਨੂੰ ਅਲਾਈਨਮੈਂਟ ਔਰ ਏਸੀ ਦੀ ਜਿਹੜੀ ਹੈਗੀ ਚੈੱਕਅਪ ਵੀ ਫ੍ਰੀ ਕਰਕੇ ਦਿੰਦੇ ਆ।
ਅੱਛਾ, ਵੈਸੇ ਟੋਟਲ ਖਰਚਾ ਜਿਹੜਾ ਇਹਦਾ ਸੱਤ ਸੱਤ ਹਜ਼ਾਰ ਬਣਦਾ।
ਇਹ ਵੈਸੇ ਤੁਸੀਂ ਮਾਰਕੀਟ 'ਚ ਜਾਓਗੇ ਸੱਤ ਹਜ਼ਾਰ, ਲੇਕਿਨ ਸਾਡੇ ਕੋਲ ਪੰਜਾਹ ਪਰਸੈਂਟ ਆਫ ਹੈ।
ਅੱਛਾ, ਤੇ ਬੜਾ ਵਧੀਆ ਮੌਕਾ ਦੋਸਤੋ ਜੀ, ਕਿਉਂਕਿ ਅੱਜ ਕੱਲ ਕਾਰਾਂ ਹਰ ਘਰ ਦੀ ਜ਼ਰੂਰਤ ਨੇ, ਤੇ ਜਿਹੜਾ ਇਹਦਾ ਟੋਟਲ ਖਰਚਾ ਉਹ ਸੱਤ ਹਜ਼ਾਰ ਰੁਪਇਆ ਬਣਦਾ, ਪਰ ਇਹ ਲੈਸ ਕਰਕੇ ਜਿਹੜਾ ਚੌਂਤੀ ਸੌ ਨੜਿਨਵੇਂ ਰੁਪਏ ਦੇ ਵਿੱਚ ਦੇ ਰਹੇ ਨੇ।
ਹਾਂਜੀ,
ਤੋਂ ਬੜਾ ਵਧੀਆ ਗੱਡੀ ਵਾਸ਼ ਵੀ ਕਰਕੇ, ਤੁਹਾਡੀ ਗੱਡੀ ਵਾਸ਼ ਵੀ ਕਰਕੇ ਦੇਣੀ ਆ ਜਿਹੜੀ ਚੌਂਤੀ ਸੌ ਨੜਿਨਵੇਂ ਰੁਪਏ ਦੇ ਵਿੱਚ।
ਔਰ ਗੱਡੀ ਵਾਸ਼ ਵੀ ਕਰਕੇ ਦਿੰਦੇ ਆ ਅਸੀਂ। ਹਾਂਜੀ, ਫੋਮ ਵਾਸ਼।
ਸੋ ਆਓ ਅੱਗੇ ਆਪਾਂ ਹੋਰ ਨਿਗਾਹ ਮਾਰਦੇ ਹਾਂ ਜਿਹੜੀ ਜਰਮਨ ਟੈਕਨੋਲੋਜੀ ਦੀਆਂ ਮਸ਼ੀਨਾਂ ਨੇ ਇਹਨਾਂ ਦੇ ਕੋਲ।
ਇਹ ਇਹ ਕਲੈਕਟ ਕਰਦੀ ਹੈ, ਜਿਵੇਂ ਅੱਜ ਕੱਲ੍ਹ ਨਾ ਗੱਡੀਆਂ ਆ ਰਹੀਆਂ ਨਵੀਆਂ ਤਕਨੀਕ ਦੀਆਂ, ਉਹ ਥੱਲੇ ਬਿਲਕੁਲ ਸ਼ੀਲਡ ਹੁੰਦੀਆਂ ਨੇ, ਔਰ ਆ ਜਿਹੜਾ ਮੋਬਾਈਲ ਚੇਂਜ ਕਰਨਾ ਹੈ, ਇਹ ਉੱਪਰ ਦੀ ਚੇਂਜ ਕਰਦੀ ਹੈ, ਆਪਣੇ ਆਪ ਖਿੱਚ ਲੈਂਦੀ ਹੈ।
ਅੱਛਾ ਜੀ, ਬਿਲਕੁਲ। ਅੱਛਾ, ਇਹ ਮੁਗਲੈਲ ਵਾਲੀ ਮਸ਼ੀਨ ਆ ਜਿਹੜੀ ਤੁਹਾਡੇ ਕੋਲ।
ਹੂੰ ਇਹ ਹੈਗੀ ਹੈ ਜੀ, ਆਪਾਂ ਇਹ ਦੱਸਦੀ ਹੈ ਜੀ ਕਿ ਬ੍ਰੇਕ ਜਿਹੜਾ ਆਇਲ ਹੈ ਉਹ ਬੈਡ ਹੈ, ਗੁੱਡ ਹੈ।
ਅੱਛਾ,
ਇਹਨੇ ਆਪਣੇ ਆਪ ਹੀ ਜਿਹੜਾ ਹੈਗਾ ਕੱਢਣਾ ਔਰ ਆਪਣੇ ਆਪ ਫਿਲ ਕਰਨਾ, ਔਰ ਤੁਹਾਨੂੰ ਹੁਣ ਕਲੱਚ ਮਾਰ ਮਾਰ ਕੇ ਇਹਦਾ ਹਵਾ ਨਹੀਂ ਕਢਾਉਣੀ ਪਏਗੀ। ਇਹ ਮਤਲਬ ਆਟੋਮੈਟਿਕਲੀ ਕੱਢਦੀ ਹੈ, ਆਟੋਮੈਟਿਕਲੀ ਪਾਉਂਦੀ ਹੈ, ਔਰ ਗੁੱਡ ਔਰ ਬੈਡ ਵੀ ਦੱਸਦੀ ਹੈ।
ਸੋ ਇਹੋ ਜਿਹੀ ਟੈਕਨੋਲੋਜੀ ਆ ਚੁੱਕੀ ਹੈ ਕਿ ਜਿਹੜੀ ਇਹਨਾਂ ਕੋਲ ਹਾਜ਼ਰ ਹੈ ਇੱਥੇ, ਕਿ ਜਿਹੜੀ ਤੁਹਾਡੇ ਆਇਲ ਦੀ ਕੰਡੀਸ਼ਨ ਦੱਸਦੀ ਹੈ ਕਿ ਆਇਲ ਗੁੱਡ ਹੈ ਜਾਂ ਬੈਡ ਆ। ਸੋ ਆਹ ਮਸ਼ੀਨ ਆ, ਤੇ ਅਗਲੀ ਮਸ਼ੀਨ ਤੇ ਚੱਲਦੇ ਹਾਂ ਆਪਾਂ।
ਇਹਨੂੰ ਚਲਾਈ।
ਸਰ ਇਹ ਇਹ ਕਿਹੜੀ ਮਸ਼ੀਨ ਹੈ ਜੀ?
ਇਹ ਇਹ ਜੀ ਸਾਡੀ ਸਾਰੀ ਜਿੰਨੀ ਕਹਿ ਦਈਏ ਵੀ ਮਕੈਨੀਕਲ ਵਰਲਡ ਦੀ ਗੇਮ ਹੈ ਇਹ। ਇਹ ਹੈਗੇ ਡੀ ਕਾਰਬਨ, ਜਿਹਨਾਂ ਤੁਹਾਡੀ ਗੱਡੀ ਦਾ ਹਰ ਪ੍ਰਕਾਰ ਦਾ ਜਿਹੜਾ ਅੰਦਰ ਕਲੀਨ ਹੋ ਜਾਂਦਾ ਹੈ ਕਾਰਬਨ, ਜਿਹਦੇ ਨਾਲ ਗੱਡੀ ਦੀ ਪਿਕਅਪ ਵੱਧ ਜਾਂਦੀ ਹੈ ਔਰ ਗੱਡੀ ਦੀ ਜਿਹੜੀ ਐਵਰੇਜ ਵੀ ਵੱਧ ਜਾਂਦੀ ਹੈ ਔਰ ਗੱਡੀ ਦਾ ਇੰਜਨ ਦੀ ਲਾਈਫ ਵੱਧਦੀ ਹੈ।
ਡੀ ਕਾਰਬਨ।
ਇਹ ਬੈਸਟ ਹੈ ਔਰ ਇਹ ਪੈਕੇਜ ਦੇ ਵਿੱਚ ਅਸੀਂ ਫ੍ਰੀ ਕਰਕੇ ਦਿੰਦੇ ਹਾਂ ਹਰੇਕ ਪ੍ਰਕਾਰ ਦੀ ਗੱਡੀ।
ਸੋ ਇਹ ਵੀ ਚੌਂਤੀ ਸੌ ਨੜਿਨਵੇਂ ਦੇ ਵਿੱਚ ਜਿਹੜਾ ਵਿੱਚ ਇਨਕਲੂਡ ਕੀਤਾ ਹੋਇਆ ਇਹਨਾਂ ਨੇ। ਤੇ ਅੱਗੇ ਹੋਰ ਚੱਲਦੇ ਆ। ਸੋ ਇੱਕ ਵਾਰੀ ਸਕਰੀਨ ਤੇ ਦਿਖਾ ਦਿਓ ਜੀ ਕਿ ਕਿਹੜੀ ਕਿਹੜੀ ਚੀਜ਼ ਵਾਸਤੇ ਹੈ।
ਇਹ ਜੀ ਕੂਲੈਂਟ ਹੈ, ਕੂਲੈਂਟ ਚੇਂਜ ਕਰਦੇ ਹਾਂ ਜੀ ਆਪਾਂ ਇਹਦੇ ਨਾਲ ਸਾਰਾ ਜੀ।
ਅੱਛਾ, ਕੂਲ,
ਗੱਡੀ ਦੇ ਵਿੱਚ ਜਿਵੇਂ ਗਰਮੀਆਂ ਦੇ ਵਿੱਚ ਸਰਕੂਲੇਸ਼ਨ ਉਹਦਾ ਗਰਮ ਹੁੰਦੀ ਹੈ, ਉਹਦਾ ਜਿਹੜਾ ਇੰਡੀ ਰੇਡੀਏਟਰ ਹੈ ਉਹ ਕਲੀਨ ਨਹੀਂ ਹੁੰਦਾ, ਇਹ ਸਾਰਾ ਸਰਕੂਲਰ ਕਰਕੇ ਸਾਰਾ ਕਲੀਨ ਕਰ ਦਿੰਦੀ ਹੈ ਔਰ ਫਿਲ ਵੀ ਆਪ ਕਰਦੀ ਹੈ।
ਅੱਛਾ, ਫਿਲਿੰਗ ਵੀ ਆਪ ਕਰਦੀ ਹੈ ਜੀ।
ਹਾਂਜੀ,
ਤੇ ਅੱਗੇ ਚੱਲ ਜਿਹੜਾ
ਇਹ ਹੈਗੀ ਹੈ ਜੀ ਥ੍ਰੀ ਡੀ ਆਪਣੀਆਂ ਬਿਲਕੁਲ ਇਕੁਅਲ ਜ਼ੀਰੋ ਟੂ ਜ਼ੀਰੋ ਜਿਹੜਾ ਕੰਮ ਕਰਦੀ ਹੈ। ਤੁਹਾਡੀ ਗੱਡੀ ਦੀ ਅਲਾਈਨਮੈਂਟ ਜਿਹੜੀ ਹੈ ਇਹ ਨਾਲ ਬਿਲਕੁਲ ਸਹੀ ਪ੍ਰੋਪਰ ਜਿਹੜੀ ਹੁੰਦੀ ਹੈ, ਤੁਹਾਡੀ ਗੱਡੀ ਟਾਇਰ ਨਹੀਂ ਖਾਊਗੀ ਮੁੜ ਕੇ।
ਇਹ ਵੀ ਜਰਮਨ ਟੈਕਨੋਲੋਜੀ ਦੀ ਹੈ ਜੀ,
ਹਾਂਜੀ ਹਾਂਜੀ, ਇਹਦੇ ਵਿੱਚ ਜਿਹੜੇ ਸੌਫਟਵੇਅਰ ਨੇ ਉਹ ਬਾਹਰ ਦੇ ਨੇ। ਅੱਗੇ ਆ ਜੀ।
ਬਾਹਰ ਦੇ ਨੇ। ਤੇ ਆਹ ਗੱਡੀ ਅਲਾਈਨਮੈਂਟ ਵਾਸਤੇ ਹੀ ਆਈ ਆ ਸ਼ਾਇਦ। ਤੇ ਅੱਗੇ ਹੋਰ ਆਪਾਂ ਦੇਖਦੇ ਹਾਂ।
ਹਾਂਜੀ, ਇਹ ਸਰ, ਹਾਂਜੀ ਇਹ ਸਰ ਸਾਡੇ ਕੋਲ ਹੈਗੀ ਹੈ ਜੀ। ਨਾਲ ਅਸੀਂ ਏਅਰ ਔਰ ਨਾਈਟ੍ਰੋਜਨ ਦੋਨਾਂ ਦੀ ਸੁਵਿਧਾ ਇੱਕ ਵਿੱਚ ਹੈ।
ਨਾਈਟ੍ਰੋਜਨ, ਨਾਈਟ੍ਰੋਜਨ,
ਕੀ ਹੁੰਦਾ, ਆਪਾਂ ਆਮ ਤੌਰ ਤੇ ਬਾਹਰੋਂ ਹਵਾ ਪਵਾਉਂਦੇ ਆ, ਉਹ ਕੋਈ ਚੌਂਤੀ ਕਰ ਦਿੰਦਾ, ਕੋਈ ਤੇਤੀ ਕਰ ਦਿੰਦਾ, ਕੋਈ ਬੱਤੀ ਕਰ ਦਿੰਦਾ, ਗੱਡੀ ਦਾ ਬੈਲੈਂਸ ਠੀਕ ਨਹੀਂ ਰਹਿੰਦਾ। ਇਹਨੇ ਜੇ ਜ਼ਿਆਦਾ ਹੈ ਤਾਂ ਕੱਢ ਦੇਣੀ ਹੈ, ਜੇ ਘੱਟ ਹੈ ਤਾਂ ਪੂਰੀ ਕਰ ਦੇਣੀ। ਇਕੁਅਲ ਚਾਰਾਂ ਟਾਇਰਾਂ ਦੇ ਵਿੱਚ ਬਰਾਬਰ ਜਿਹੜੀ ਹੈ ਪਾਣੀ ਹਵਾ। ਆ ਨਾਈਟ੍ਰੋਜਨ ਪਾਉਣੀ ਹੈ ਤਾਂ ਇਹਨੂੰ ਆਪਾਂ ਥੱਲੇ ਕਰ ਦੇਣਾ, ਜੇ ਏਅਰ ਪਾਣੀ ਤੋਂ ਉੱਪਰ ਕਰ ਦੇਣਾ।
ਠੀਕ ਹੈ ਜੀ, ਠੀਕ ਹੈ ਜੀ। ਸੋ ਮਾਰ ਲਓ ਨਿਗਾਹ ਕਿ ਨਾਈਟ੍ਰੋਜਨ ਤੇ ਏਅਰ ਦਾ ਵੀ ਜਿਹੜਾ ਇਹਨਾਂ ਕੋਲ ਮਸ਼ੀਨ ਇੱਕ ਜਗ੍ਹਾ ਹੀ ਆ, ਕਿਉਂਕਿ ਜਦੋਂ ਸਾਡੇ ਟਾਇਰਾਂ ਦੀ ਗੱਡੀ ਦੇ ਵਿੱਚ ਵੱਧ ਘੱਟ ਹੁੰਦੀ ਆ ਹਵਾ, ਤਾਂ ਉਹਦੀ ਥੋੜਾ ਜਿਹਾ ਐਵਰੇਜ ਦੇ ਉੱਤੇ ਵੀ ਜਿਹੜਾ ਫਰਕ ਪੈਂਦਾ ਦੋਸਤੋ।
ਮਾੜੀ ਜਿਹੀ ਹਵਾ ਮਾਰਦੀ ਪ੍ਰੈਸ਼ਰ ਉਹ ਸਟੀਮ ਚੱਲ ਜਾ।
ਸੋ ਇਹਨਾਂ ਕੋਲ ਇੱਕ ਵਾਰੀ ਜ਼ਰੂਰ ਤੁਸੀਂ ਆ ਕੇ
ਇਹ ਤੁਹਾਡਾ ਵੀਲ ਬਲੈਂਸਰ ਹੈ। ਜੇ ਤੁਹਾਡੀ ਗੱਡੀ ਦੇ ਬਬਲਿੰਗ ਹੋ ਰਹੀ ਹੈ ਤਾਂ ਇਹ ਇਹ ਵੀ ਸੁਵਿਧਾ ਇੱਥੇ ਆਪਣੇ ਕੋਲ।
ਵੀਲ ਬੈਲੈਂਸ, ਠੀਕ ਹੈ।
ਤੇ ਉਸ ਤੋਂ ਬਾਅਦ ਜੇ ਤੁਸੀਂ ਟਾਇਰ ਚੇਂਜ ਕਰਾਉਣਾ, ਕੋਈ ਪੈਂਚਰ ਲੱਗ ਗਿਆ, ਕੁਛ ਹੈ, ਕੋਈ ਪ੍ਰੋਬਲਮ ਹੈ, ਤਾਂ ਇਹ ਵੀ ਸੁਵਿਧਾ ਆਪਣੇ ਕੋਲ ਹੈ।
ਤੇ ਸੋ ਇਹ ਵੀ ਸਾਰੀਆਂ ਜਰਮਨ ਦੀਆਂ ਮਸ਼ੀਨਾਂ ਨੇ ਜੀ ਤੁਹਾਡੇ ਕੋਲ, ਜਰਮਨ ਟੈਕਨੋਲੋਜੀ ਦੀਆਂ।
ਹਾਂਜੀ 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 ਹਾਂਜੀ, ਇਹ ਸਭ ਤੋਂ ਬੈਸਟ ਹੈ ਜੀ, ਆਪਣੇ ਖੰਨੇ ਵਿੱਚ ਲਗਭਗ ਕਿਸੇ ਕੋਲ ਹੈ ਨਹੀਂ, ਬਹੁਤ ਵੱਡੇ ਸ਼ਹਿਰਾਂ 'ਚ ਹੈ।
ਤੇ ਇਹਦੇ ਬਾਰੇ ਵੀ ਥੋੜਾ ਜਿਹਾ ਪਾ ਦਿਓ ਜੀ ਚਾਨਣਾ।
ਇਹ ਨਾਲ ਤੁਹਾਡੀ ਗੱਡੀ ਸਟੀਮ ਵਾਸ਼ ਹੁੰਦੀ ਹੈ, ਅੰਦਰੋਂ ਜਿਹੜੀ ਹੈ ਸਾਰੀ ਸੈਨੀਟਾਈਜ਼ਰ ਹੋ ਜਾਂਦੀ ਹੈ ਔਰ ਗੱਡੀ ਦਾ ਜਿਹੜਾ ਅੰਦਰਲਾ ਸਾਰਾ ਮਾਹੌਲ ਹੈ ਉਹ ਗੁੱਡ ਬਣ ਜਾਂਦਾ ਹੈ ਔਰ ਇੰਟੀਰੀਅਰ ਕਲੀਨ ਹੋਏਗਾ ਸਾਰਾ।
ਸੋ
ਦੇਖੋ
ਇੱਕ ਵਾਰੀ ਇੱਧਰ ਮਾਰ ਦਿਓ, ਦਿਖਾ ਦਿਓ ਹਨਾ ਕਿ ਕਿਸ ਤਰ੍ਹਾਂ ਜਿਹੜੀ ਸਟੀਮ ਵਾਸ਼
ਜਿਹੜੇ ਜਿੰਨਾ ਨਿਕਲ ਨੇ ਸਾਰੇ ਬਿਲਕੁਲ ਬ੍ਰਾਂਡ ਨਿਊ ਕੱਢ ਦੇਗੀ ਹੈ।
ਇਹਦੇ ਨਾਲ ਨਿਕਲ ਵੀ ਜਿਹੜੇ ਨੇ ਬ੍ਰਾਂਡ ਨਿਊ ਬਣ ਜਾਂਦੇ ਨੇ। ਤੇ ਜਿਹੜੇ ਕਈ ਤਰ੍ਹਾਂ ਦੇ ਸਾਡੇ ਹੱਥਾਂ ਦੇ ਨਾਲ ਜਾਂ ਖਾਣ ਪੀਣ ਦੇ ਨਾਲ ਕੀਟਾਣੂ ਜੀਵਾਣੂ ਵੀ ਗੱਡੀ ਦੇ ਵਿੱਚ ਚਲੇ ਜਾਂਦੇ ਨੇ, ਉਹ ਵੀ ਸਟੀਮ ਵਾਸ਼ ਦੇ ਨਾਲ, ਇੱਕ ਭਾਫ ਦੇ ਨਾਲ ਉਹ ਵੀ ਖਤਮ ਹੋ ਜਾਂਦੇ ਨੇ। ਸੋ ਇੱਕ ਵਾਰ ਜਿਹੜਾ ਸਾਰਾ ਆਪਾਂ ਰਾਉਂਡ ਮਾਰ ਲਿਆ ਵਰਕਸ਼ਾਪ ਦਾ ਇਹਨਾਂ ਦੀ ਦਾ The Mechanical World ਦਾ, ਅੰਕਲ ਜੀ ਨਾਲ ਗੱਲਬਾਤ ਵੀ ਆਪਾਂ ਪੂਰੀ ਕਰ ਲਈ। ਸੋ ਇੱਕ ਵਾਰੀ ਆਪਣੀ ਲੋਕੇਸ਼ਨ ਵੀ ਦੱਸ ਦਿਓ ਜੀ, ਤੁਹਾਡੀ ਲੋਕੇਸ਼ਨ, ਤੁਹਾਡੇ ਜਿਹੜੇ ਸਰਵਿਸ ਵਾਸਤੇ ਆਉਣਾ ਕਿੱਥੇ ਆ?
ਹਾਂਜੀ, ਆਪ- ਹਾਂਜੀ। ਬਿਲਕੁਲ ਜੀ, ਅਸੀਂ ਇਹਦੇ ਨਾਲ ਨਾਲ ਇੱਕ ਜਿਹੜਾ ਤੁਹਾਡੀ ਗੱਡੀ ਦੀ ਡਰਾਈ ਕਲੀਨ ਔਰ ਜਿਹੜਾ ਕੰਪਾਊਂਡ ਹੈ, ਰਬਿੰਗ ਹੈ, ਔਰ ਨਾਲ ਜਿਹੜਾ ਵੀ ਤੁਹਾਡਾ ਗਲਾਸ ਦਾ ਕੋਟਿੰਗ ਹੈ, ਉਹਦੀ ਵੀ ਸੁਵਿਧਾ ਇੱਥੇ ਦਿੰਦੇ ਆ। ਡੈਂਟਿੰਗ ਪੇਂਟਿੰਗ ਦੀ ਸੁਵਿਧਾ ਆਪਣੇ ਕੋਲ। ਇਹ ਆਪਾਂ ਆਉਣਾ ਜੀ ਮਲੇਰਕੋਟਲਾ ਰੋਡ ਤੋਂ, ਜਦੋਂ ਆਪਾਂ ਜਾਂਦੇ ਆ ਖੰਨੇ ਤੋਂ ਮਲੇਰਕੋਟਲਾ ਰੋਡ ਜਾਂਦੇ ਆ, ਜਸਟ ਦੋ ਕਿਲੋਮੀਟਰ ਅੱਗੇ ਆ ਕੇ ਰਸੂਲੜਾ ਔਨ the road ਪਿੰਡ ਹੈ ਔਰ ਖੰਨੇ ਦੇ ਵਿੱਚ ਹੀ ਆ ਇਹ The Mechanical World.
ਬਿਲਕੁਲ ਜੀ।
ਬਿਲਕੁਲ ਆਪਾਂ ਜਦੋਂ ਅ, ਖੰਨੇ ਤੋਂ ਆਉਂਦੇ ਆ ਤਾਂ ਰਾਈਟ ਹੈਂਡ ਹੈ, ਜਦੋਂ ਮਲੇਰਕੋਟਲਾ ਸਾਈਡ ਤੋਂ ਆਉਂਦੇ ਆ ਜੋੜੇ ਪੁਲ ਤੋਂ ਤਾਂ ਲੈਫਟ ਹੈਂਡ ਆਉਂਦਾ ਹੈ। ਅ, ਦਾ ਰਸੂਲ ਅ, ਰਸੂਲੜਾ ਪਿੰਡ, ਮਲੇਰਕੋਟਲਾ ਰੋਡ, ਖੰਨਾ।
ਸੋ ਨੋਟ ਕਰ ਲਿਓ, The Mechanical World, ਰਸੂਲੜਾ ਪਿੰਡ, ਖੰਨੇ ਦੇ ਵਿੱਚ ਹੀ ਪੈਂਦਾ ਇਹ ਪਿੰਡ। ਤੇ ਇੱਕ ਵਾਰੀ ਉਧਰ ਵੀ ਕਹਿੰਦੇ
ਇਹ ਅਸੀਂ ਮਤਲਬ A to Z ਤਾਂ ਕਹਿੰਦੇ ਆ ਵੀ ਇੱਥੇ ਲਗਜ਼ਰੀ ਗੱਡੀਆਂ ਜਿਵੇਂ B M W ਜਾਂ ਜਿਹੜੀ ਵੀ ਗੱਡੀ ਆ ਤੁਹਾਡੀ, ਉਹ ਸਾਰੀਆਂ ਗੱਡੀ ਦੀ ਸਰਵਿਸ ਇੱਥੇ ਕੀਤੀ ਜਾਂਦੀ ਹੈ। ਹਰ ਗੱਡੀ ਦੀ ਸਰਵਿਸ ਇੱਥੇ ਆ, ਲਗਜ਼ਰੀ ਗੱਡੀਆਂ ਵੀ ਇੱਥੇ ਸਰਵਿਸ ਤੇ ਨੇ।
ਸੋ ਦੋਸਤੋ, ਆਪਾਂ ਗੱਲਬਾਤ ਕਰ ਲਈ ਓਨਰ ਦੇ ਨਾਲ The Mechanical World. ਇੱਕ ਵਾਰ ਜ਼ਰੂਰ ਇਹਨਾਂ ਨੂੰ ਆਪਣਾ ਸੇਵਾ ਦਾ ਮੌਕਾ ਦਿਓ, ਜਿਨ੍ਹਾਂ ਕੋਲ ਜਰਮਨ ਟੈਕਨੋਲੋਜੀ ਦੀਆਂ ਹਾਈ ਟੈਕ ਮਸ਼ੀਨਾਂ ਦੇ ਨਾਲ ਕਾਰਾਂ ਦੀ ਸਰਵਿਸ ਕੀਤੀ ਜਾਂਦੀ ਹੈ। ਹਰ ਤਰ੍ਹਾਂ ਦੇ ਫੋਰ ਵੀਲਰਾਂ ਦੀ ਜਿਹੜੀ ਸਰਵਿਸ ਕੀਤੀ ਜਾਂਦੀ ਹੈ। ਚਾਹੇ ਤੁਹਾਡੇ ਕੋਲ ਕਿਸੇ ਵੀ ਕੰਪਨੀ ਦੀ ਗੱਡੀ ਆ, ਤਾਂ ਇੱਕ ਵਾਰੀ ਜ਼ਰੂਰ ਆ ਕੇ ਜਿਹੜਾ ਇੱਥੇ ਤੁਹਾਨੂੰ ਲਾਭ ਉਠਾਉਣਾ ਚਾਹੀਦਾ। ਅਸੀਂ ਵੀ ਆਪਣੀ ਗੱਡੀ ਦੀ ਜਿਹੜੀ ਸਰਵਿਸ ਕਰਾਉਣ ਵਾਸਤੇ ਇੱਥੇ ਆਏ ਸੀ, ਸੋ ਸਾਨੂੰ ਬੜਾ ਵਧੀਆ ਲੱਗਿਆ। ਤਾਂ ਇਸ ਕਰਕੇ ਉਹ ਕਹਿੰਦੇ ਹੁੰਦੇ ਨੇ ਕਿ ਜੇ ਕਿਸੇ ਦੀ ਮਾੜੀ ਗੱਲ ਆ, ਉਹ ਕਿਸੇ ਨੂੰ ਨਾ ਦੱਸੋ, ਜੇ ਕਿਸੇ ਦੀਆਂ ਚੰਗੀਆਂ ਗੱਲਾਂ ਨੇ, ਉਹਨਾਂ ਦਾ ਆਪਾਂ ਨੂੰ ਜੱਗ ਵਿੱਚ ਰੌਲਾ ਪਾਉਣਾ ਚਾਹੀਦਾ। ਸਾਨੂੰ ਇਹਨਾਂ ਕੋਲੇ ਗੱਡੀ ਦਾ ਕੰਮ ਕਰਵਾ ਕੇ ਜਿਹੜਾ ਬੜਾ ਵਧੀਆ ਲੱਗਿਆ, ਇਸ ਕਰਕੇ ਜਿਹੜੀ ਇਹ ਗੱਲਬਾਤ ਆ ਸਾਰੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਆ। The Mechanical World, ਪਿੰਡ ਰਸੂਲੜਾ, ਮਲੇਰਕੋਟਲਾ ਰੋਡ ਦੇ ਉੱਤੇ ਖੰਨੇ ਦੇ ਵਿੱਚ ਹੀ ਇਹਨਾਂ ਦੀ ਜਿਹੜੀ ਵਰਕਸ਼ਾਪ ਹੈ। ਤੇ ਵਰਕਸ਼ਾਪ ਦੇ ਵਿੱਚ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਜਿਹੜਾ ਕਾਰਾਂ ਦਾ ਮੇਲਾ ਉਹ ਲੱਗਿਆ ਹੋਇਆ ਹੈ, ਕਿਉਂਕਿ ਹਰ ਬੰਦੇ ਦੀ ਜਿਹੜਾ ਕੰਮ ਦੇ ਨਾਲ, ਆਪਣੀ ਮਿਹਨਤ ਦੇ ਨਾਲ ਇੱਕ ਨਾਂ ਬਣਦਾ ਹੁੰਦਾ ਪੂਰੇ ਇਲਾਕੇ ਦੇ ਵਿੱਚ ਜਾਂ ਦੁਨੀਆ ਦੇ ਵਿੱਚ। ਸੋ ਇਹ ਜਿਹੜਾ ਇਹਨਾਂ ਦਾ ਨਾਂ ਬਣਿਆ ਹੋਇਆ, ਤਾਂ ਹੀ ਇਸ ਕਰਕੇ ਲੋਕਾਂ ਦੇ ਵਿਸ਼ਵਾਸ ਕਰਕੇ ਹੀ ਇੰਨੀਆਂ ਜਿਹੜੀਆਂ ਗੱਡੀਆਂ ਇਹਨਾਂ ਕੋਲ ਆਉਂਦੇ ਨੇ। ਤੇ ਚੌਂਤੀ ਸੌ ਨੜਿਨਵੇਂ ਰੁਪਈਏ ਦੇ ਵਿੱਚ ਦੇਖੋ ਕਿੱਦਾਂ ਕੰਮ ਆ ਜਿਹੜਾ ਕਰਕੇ ਤੁਹਾਨੂੰ ਗੱਡੀਆਂ ਦਾ ਦੇ ਰਹੇ ਨੇ। ਅੱਜ ਗੱਡੀ ਹਰ ਇੱਕ ਘਰ ਦੀ ਜ਼ਰੂਰਤ ਹੈ ਤੇ ਗੱਡੀ ਦੀ ਜ਼ਰੂਰਤ ਹੁੰਦੀ ਹੈ ਸਰਵਿਸ।
ਜੇ ਸਰਵਿਸ ਵਧੀਆ ਹੋਊਗੀ, ਗੱਡੀ ਤੁਹਾਡੀ ਵਧੀਆ ਐਵਰੇਜ ਦਊਗੀ ਤੇ ਤੁਹਾਡੀ ਫੈਮਿਲੀ ਜਿਹੜੀ ਸੇਫ ਰਹੂਗੀ। ਸੋ ਸਾਡੇ ਨੰਬਰ ਨੇ ਜਿਹੜੇ ਉਹ ਸਕਰੀਨ ਦੇ ਉੱਤੇ ਚੱਲ ਰਹੇ ਨੇ। ਸੋ ਸਾਰਿਆਂ ਦਾ ਬੜਾ ਧੰਨਵਾਦ। ਇੱਕ ਵਾਰੀ ਫੇਰ ਦੀ ਮਕੈਨੀਕਲ ਵਰਲਡ ਵਾਲਿਆਂ ਨੂੰ ਆਪਣੀ ਬੁਕਿੰਗ ਕਰਕੇ ਫੋਨ ਨੰਬਰਾਂ ਤੇ ਜਿਹੜੇ ਸਕਰੀਨ ਦੇ ਉੱਤੇ ਚੱਲ ਰਹੇ ਨੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਆਪਣੀ ਗੱਡੀ ਦੀ ਸਰਵਿਸ ਸਾਡੇ ਕਹਿਣ ਦੇ ਉੱਤੇ ਇੱਕ ਵਾਰ ਜ਼ਰੂਰ ਕਰਵਾ ਕੇ ਦੇਖੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।